ਕਸਮ ਖਾ ਕੇ ਸੁਣੋ ਸਰ ਜੀ ਨਹੀਂ ਐਡਵੋਕੇਟ ਰਾਜੂ ਜੀ ਚਲੇ ਰੇ ਕੋਈ ਤੋ ਗਿਰਨਾ ਨਹੀਂ ਭਾਈ ਬਿਕਨਾਂ ਚੈੱਕ ਕਰੀ ਜੀ ਆਜੂ ਕੰਸਰ ਸਰ ਸਰ ਜੀ ਸਾਈਡੋਂ ਸਾਈਡੋਂ ਬਹੁਤ ਚੱਲ ਰਹੇ ਨੇ

सरदार विक्रम सिंह मजीठिया <चाँगा> आजा <चाँगा> बापू चलेया मैनु मिल रहे सारे तगड़े सरदार विक्रम सिंह मजीठिया साहब के पोते ना तगड़े राणा ओके आई लव यू गाइस सरदार विक्रम सिंह मजीठिया सरदार विक्रम सिंह मजीठिया आ जाओ ਆਜਾ ਮੇਰੇ ਸਾਹ ਦੇ ਕੋਲ ਨੇ ਨਾਮ ਤੇ ਮਾਰੋਏ ਦਾ ਪਰਚਾ ਦਰਖਾਸਤ ਕਰਦਾ ਹਾਂ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਜੋ ਚੋ ਜੀ ਆਏ ਪਾਸੇ ਕੀਤਾ ਬਲੌਗ ਦਾ ਬਲੌਗ ਮੇਰੇ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆਕੇ ਆ ਕੋਈ ਸਾਰੀ ਗਲੀ ਬੰਦ ਕੀਤੀ ਐ ਜੀ ਕਿਸੇ ਨੂੰ ਆਡੀਟ ਕੀਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਐ ਮਤਲਬ ਜਿਵੇਂ ਪਤਾ ਨਹੀਂ ਕੀ ਆ ਜੇ ਕੋੜਾ ਕਾਲ ਮੈਂ ਐਸੀ ਜਾਣ ਨੂੰ ਤਿਆਰ ਹੁਣ ਕਿੱਧਰ ਗਏ ਜੀ ਕਰਨਦੀਪ ਜੀ ਤੇ ਉਸਕੇ ਕਪੀਟਾ ਸੀ ਮੇਰੇ ਨਾਲ ਹਾਂਜੀ ਕਮਿਟਮੈਂਟ ਕੀਤੀ ਉਹਦੀ ਜਾਣਾ ਦੀ ਨਹੀਂ ਇਹ ਕਹਿੰਦੇ ਉਸਨੂੰ ਜੋੰਗ ਬੜੀ ਅਕਾਲੀਦਰ ਬਾਦਲੇ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀ ਜਿੰਦਾਬਾਦ ਨਾਰਾ ਚਲੋ ਜਿੰਦਾਬਾਦ ਸਰਦਾਰ ਸਰਦਾਰ ਵਿਕਰਮ ਸਿੰਘ ਜੀ ਜਿੰਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀ ਜਿੰਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਕਹ ਰਿਹਾ ਇਹ ਟ੍ਰਿਕੂਡਾ ਪਾ ਤੋੜੀ ਕੋਈ ਜਾਨੇ ਕੋਈ ਜਾਨੇ ਬਹੁਤ ਅੱਲਾ ਦੇ ਕੋਈ ਨਾ ਕਰਦਾ ਜਮਾ ਯਾਰ ਪਾੜੇ ਵੇ ਚਾਹ ਦੇ ਮੈਣਾ ਕਿਹਨਾਂ ਚਾਹ ਦੇ ਸਰਕਾਰ ਨੇ ਮੈਣਾ ਯਾਰ ਉਹਨਾਂ ਨੇ ਕੀ ਕਰਤਾ ਯਾਰ ਕੋਈ ਪਰਸੇ ਉਹਨਾਂ ਆਇਤੀ ਕੋਈ ਬੇਗਾ ਫਿਸ਼